ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੇ ਆ ਜੀ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਮੈਂ ਤੁਹਾਨੂੰ ਦੱਸਾਂਗੀ ਸਲਵਾਰ ਦਾ ਕੱਪੜਾ ਬਹੁਤ ਸੌਖੇ ਤਰੀਕੇ ਨਾਲ ਅਸੀਂ ਅੱਜ ਸਲਵਾਰ ਕੱਟਣੀ ਮੈਂ ਤੁਹਾਨੂੰ ਦੱਸਾਂਗੀ। ਕਿਸੇ ਮੇਰੀ ਭੈਣ ਨੂੰ ਅਗਰ ਬਿਲਕੁਲ ਵੀ ਸਟਿਚਿੰਗ ਨਹੀਂ ਆਉਂਦੀ ਹੈ, ਕਟਿੰਗ ਨਹੀਂ ਆਉਂਦੀ ਹੈ, ਅਗਰ ਤੁਸੀਂ ਇਸ ਤਰ੍ਹਾਂ ਕੱਟੋਗੇ ਨਾ ਬਿਲਕੁਲ ਸੌਖੇ ਤਰੀਕੇ ਨਾਲ ਪਟਿਆਲਾ ਸਲਵਾਰ ਦੀ ਕਟਿੰਗ, ਤਾਂ ਤੁਸੀਂ ਆਸਾਨੀ ਨਾਲ ਘਰੇ ਰਹਿ ਕੇ ਆਪਣੇ ਮਤਲਬ ਇਸ ਤਰ੍ਹਾਂ ਦੇ ਕੱਪੜੇ ਸੀਣ ਜੋਗੇ ਹੋ ਜਾਵੋਗੇ। ਤਾਂ ਦੇਖੋ ਜੀ, ਆਹ ਵਾਲਾ ਕੱਪੜਾ ਹੈ ਜੀ ਪਲੇਨ, ਇਸ ਤਰ੍ਹਾਂ ਦਾ ਏ, ਆਹ ਦੇਖੋ। ਤੇ ਅੱਜ ਅਸੀਂ ਇਸ ਦੀ ਕਟਿੰਗ ਕਰਾਂਗੇ ਸਲਵਾਰ ਦੀ। ਤਾਂ ਆਜੋ, ਮੈਂ ਨਾ ਏਦਾਂ ਫਰਸ਼ ਤੇ ਰੱਖ ਕੇ ਨਹੀਂ ਕੱਟਾਂਗੀ ਕਿਉਂਕਿ ਉੱਠਣ ਬੈਠਣ ਵਿੱਚ ਫਿਰ ਮੈਨੂੰ ਬੜਾ ਜੱਬ ਜਿਹਾ ਲੱਗਦਾ ਹੈਗਾ, ਇਸ ਲਈ ਮੈਂ ਅੰਦਰ ਬੈੱਡ ਤੇ ਵਿਛਾ ਕੇ ਨਾ ਪੂਰੀ ਮੇਜਰਮੈਂਟ ਕਰਕੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੀ, ਨਾਲੇ ਤੁਹਾਨੂੰ ਦੱਸਾਂਗੀ ਕਿ ਅਸੀਂ ਕਿਸ ਤਰ੍ਹਾਂ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ। ਆਜੋ। ਤਾਂ ਆ ਜੀ ਉਹਦਾ ਸਲਵਾਰ ਦਾ ਕਮੀਜ਼ ਹੈ ਇਸ ਤਰ੍ਹਾਂ, ਇਹ ਜੋਰਜੱਟ ਦਾ ਸਟੱਫ ਹੈ ਇਦਾਂ ਮਤਲਬ ਆ ਦੇਖੋ। ਤੇ ਇਹ ਕੱਪੜਾ ਨਾ ਇਸ ਦੇ ਨਾਲ ਹੀ ਸੀਗਾ। ਹੁਣ ਮੈਂ ਨਾ ਇਸਦੀ ਕਿਉਂਕਿ ਪੈਂਟ ਪਲਾਜ਼ੋ ਤਾਂ ਨਾ ਕਾਫੀ ਪਏ ਵੇ, ਤਾਂ ਮੈਂ ਕਿਹਾ ਚਲੋ ਸਲਵਾਰ ਵੀ ਬਣਾ ਲੈਂਦੇ ਆ ਨਾ, ਸਲਵਾਰ ਵੀ ਕਿਉਂਕਿ ਫਿਰ ਕਿਤੇ ਜਾਣਾ ਪੈਂਦਾ ਨਾ, ਫਿਰ ਸਲਵਾਰਾਂ ਵੀ ਸਹੀ ਲੱਗਦੀਆਂ। ਤਾਂ ਆਜੋ ਅਸੀਂ ਬਹੁਤ ਸੌਖੇ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਦੇ ਆ। ਸਭ ਤੋਂ ਪਹਿਲਾਂ ਨਾ ਅਸੀਂ ਕੱਪੜੇ ਦੀ ਨਾ ਪੁੱਠ ਸਿੱਧ ਦੇਖਣੀ ਏਦਾਂ, ਕਿਉਂਕਿ ਅਸੀਂ ਨਾ ਪੁੱਠੇ ਪਾਸੇ ਨਿਸ਼ਾਨ ਲਗਾਉਣੇ ਨਾ, ਆ ਨਾ ਕੰਨੀ ਤੋਂ ਇਸ ਤਰ੍ਹਾਂ ਪਤਾ ਲੱਗਦਾ। ਆ ਦੇਖੋ ਕੰਨੀ ਨਾ ਏਦਾਂ ਏਦਾਂ ਕਰਕੇ ਨਾ ਏਦਾਂ ਪਤਾ ਲੱਗਦਾ, ਆ ਸਿੱਧਾ ਪਾਸਾ ਏ ਤੇ ਆ ਪੁੱਠਾ ਪਾਸਾ ਏ। ਤੇ ਇਸ ਨੂੰ ਨਾ ਮੈਂ ਏਦਾਂ ਪਹਿਲਾਂ ਡਬਲ ਫੋਲਡ ਕਰਾਂਗੀ ਕੱਪੜੇ ਨੂੰ। ਤਾਂ ਦੇਖੋ ਜੀ, ਮੈਂ ਨਾ ਇਹਦਾ ਬੈੱਡ ਤੇ ਨਾ ਸਾਰਾ ਕੱਪੜਾ ਵਿਛਾ ਲਿਆ ਤੇ ਆ ਜਿਹੜਾ ਮੈਂ ਖੁੱਲਾ ਪਾਸਾ ਹੈ ਨਾ, ਆ ਮਤਲਬ ਇਸ ਤਰ੍ਹਾਂ ਜਿਹੜਾ ਖੁੱਲਾ ਪਾਸਾ ਹੁੰਦਾ ਆਹ ਵਾਲਾ, ਇਹ ਇਸ ਪਾਸੇ ਤੇ ਅਸੀਂ ਕਟਿੰਗ ਕਰਾਂਗੇ। ਉਹ ਵਾਲਾ ਪਾਸਾ ਸਾਡਾ ਸਾਂਝੀ ਪਾਸਾ ਏ, ਤਾਂ ਉਹ ਫਿਰ ਸਾਡਾ ਉਹ ਪੂਰਾ ਮਤਲਬ ਫਿਰ ਜਿਹੜਾ ਬਚਣਾ ਹੋਇਆ ਕੱਪੜਾ ਬਚ ਜਾਵੇਗਾ। ਤਾਂ ਦੇਖੋ ਜੀ, ਮੇਰੀ ਸਲਵਾਰ ਹੁੰਦੀ ਸੈਂਤੀ ਇੰਚ ਤਿਆਰ, ਠੀਕ ਹੈ ਨਾ। ਤੁਸੀਂ ਆਪਣੇ ਹਾਈਟ ਦੇ ਅਕੋਰਡਿੰਗ ਜਿੰਨੀ ਤੁਹਾਡੀ ਸਲਵਾਰ ਹੁੰਦੀ ਪੈਂਤੀ, ਛੱਤੀ, ਸੈਂਤੀ, ਅਠੱਤੀ, ਇਸ ਤਰ੍ਹਾਂ ਉਸ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਤਾਂ ਚਲੋ ਜੀ, ਸਭ ਤੋਂ ਪਹਿਲਾਂ ਨਾ ਅਸੀਂ ਨਾਪ ਲਵਾਂਗੇ। ਸਭ ਤੋਂ ਪਹਿਲਾਂ ਮੈਂ ਲਾਵਾਂਗੀ ਜੀ ਇੱਧਰ ਦਸ ਇੰਚ ਤੇ ਨਿਸ਼ਾਨ। ਦਸ ਇੰਚ ਤੇ ਨਿਸ਼ਾਨ ਲਗਾ ਕੇ ਅੱਗੇ ਮੈਂ ਲਾਣਾ ਸਿੱਧਾ ਤੇਤੀ ਇੰਚ ਤੇ ਨਿਸ਼ਾਨ। ਤੇਤੀ ਇੰਚ ਤੇ ਲਗਾ ਕੇ ਇਸ ਸਾਈਡ ਫਿਰ ਜਿੱਥੇ ਅਸੀਂ ਆ ਮਤਲਬ ਏਦਾਂ ਦਸ ਲਿਆ ਨਾ, ਇੱਥੇ ਕਰ ਤੇ ਲੈ ਲੈਣਾ ਫਿਰ ਮੈਂ ਪੱਚੀ ਇੰਚ। ਤੇ ਆ ਜਿਹੜਾ ਕੱਪੜਾ ਅੱਗੇ ਬਚੇਗਾ ਇਹ ਪੰਦਰਾਂ ਰਹਿ ਜਾਏਗਾ, ਇਹ ਸਾਡਾ ਫੱਟ 'ਚ ਕੰਮ ਆ ਜਾਏਗਾ, ਫੱਟਾ ਜਿਸ ਦਾ ਅਸੀਂ ਪੌਂਚਾ ਕਰਦੇ ਹਾਂ ਤਿਆਰ, ਠੀਕ ਹੈ ਨਾ ਜੀ।
ਹਾਂ, ਤਾਂ ਦੇਖੋ ਐਦਾਂ ਸੈਂਟਰ 'ਚ ਵੀ ਅਸੀਂ ਪੱਚੀ ਤੇ ਨਿਸ਼ਾਨ ਲਗਾ ਲੈਣਾ, ਫਿਰ ਇਹ ਸਾਰੀ ਸਾਡੀ ਬਰਾਬਰ ਲਾਈਨ ਕੱਟ ਹੋ ਜਾਵੇਗੀ। ਇੱਧਰ ਵੀ ਪੱਚੀ ਤੇ ਇਸ ਤਰ੍ਹਾਂ, ਆ ਦੇਖੋ ਇਸ ਤਰ੍ਹਾਂ ਸਾਰਾ ਏਦਾਂ ਪੱਚੀ ਤੇ ਨਿਸ਼ਾਨ, ਠੀਕ ਹੈ ਨਾ ਜੀ। ਹੁਣ ਅਸੀਂ ਇਹ ਸਿੱਧੀ ਲਾਈਨ ਮਤਲਬ ਇਸ ਪਾਸੇ ਨੂੰ ਕਰਨੀ। ਰੁਕੋ, ਅਗਰ ਤੁਹਾਡੇ ਪਾਸ ਸਕੇਲ ਨਹੀਂ ਹੈ ਤਾਂ ਤੁਸੀਂ ਇੰਚੀ ਟੇਪ ਨਾਲ ਵੀ ਲਗਾ ਸਕਦੇ ਹੋ। ਚਲੋ ਫਿਰ ਮੇਰੇ ਪਾਸ ਸਕੇਲ ਹੈਗਾ, ਮੈਂ ਫਿਰ ਇਸ ਨਾਲ ਲਗਾਵਾਂਗੀ। ਤਾਂ ਦੇਖੋ ਕਿਰਨ, ਥੋੜਾ ਨਾ ਬੜਾ ਜਿਹਾ ਕਰ ਲਿਆ ਕਰ, ਮਤਲਬ ਨਿਸ਼ਾਨ ਨਾ ਸਹੀ ਦਿਖ ਜਾਵੇ ਏਦਾਂ ਨਾ। ਦਿਖ ਰਹੇ ਵੇ ਐਨ? ਹਾਂ ਠੀਕ ਹੈ। ਆ ਦੇਖੋ ਏਦਾਂ ਕਰਕੇ ਅਸੀਂ ਸਿੱਧਾ ਸਕੇਲ ਨਾਲ ਫਿਰ ਏਦਾਂ ਆ ਦੇਖੋ ਸਾਡਾ ਪੂਰਾ ਸਹੀ ਆ ਜਾਵੇਗਾ ਨਾ ਜੀ। ਇੱਧਰ ਇੱਧਰ ਤੇ ਵੀ ਅਸੀਂ ਲਗਾਵਾਂਗੇ। ਹਾਂ, ਤਾਂ ਦੇਖੋ ਜੀ, ਇਧਰੋਂ ਅਸੀਂ ਲਿਆ ਸੀਗਾ ਦਸ ਨਾ, ਆ ਦੇਖੋ ਆ ਸੀ ਏਦਾਂ ਦਸ ਲਿਆ, ਤਾਂ ਦਸ ਤੇ ਅੱਗੇ ਲੈਣਾ ਅਸੀਂ ਏਦਾਂ ਮਤਲਬ ਅੰਦਰ ਵਾਲੇ ਪਾਸੇ ਨੂੰ ਦੋ ਇੰਚ ਆ ਲਓ। ਤੇ ਇਸੇ ਦੂਸਰੀ ਸਾਈਡ ਆ ਜਿੱਧਰੋਂ ਅਸੀਂ ਦਸ ਲਿਆ ਸੀ ਨਾ, ਅੱਗੇ ਸੀਗਾ ਸਾਡਾ ਤੇਤੀ, ਤੇ ਏਦਾਂ ਦਸ ਵਾਲੇ ਪਾਸੇ ਅਸੀਂ ਇੱਧਰ ਲੈਣਾ ਜੀ ਤੇਤੀ। ਤੇਤੀ ਲੈ ਕੇ ਉਹ ਸਾਡਾ ਅੱਗੇ ਦਸ ਰਹਿ ਜਾਏਗਾ, ਬਿਲਕੁਲ ਉਸਦੇ ਏਦਾਂ ਆਪੋਜ਼ਿਟ। ਆ ਦੇਖੋ ਦਸ ਰਹਿ ਗਿਆ। ਹੁਣ ਅਸੀਂ ਆਹ ਵਾਲੇ ਪਾਸੇ ਤੇ ਲੈਣਾ ਦੋ, ਏਦਾਂ ਕਰਕੇ ਜਿੱਧਰ ਅਸੀਂ ਇਹ ਦੋ ਇੰਚ ਦਾ ਨਿਸ਼ਾਨ ਲਗਾਇਆ ਨਾ, ਫਿਰ ਅਸੀਂ ਇਸ ਨੂੰ ਇੱਥੇ ਤੇ ਏਦਾਂ ਮਿਲਾ ਦਾਂਗੇ ਸਿੱਧਾ ਹੀ। ਇੰਚੀ ਟੇਪ ਨਾਲ ਵੀ ਮਿਲਾ ਲਓ, ਜੇ ਤੁਹਾਡੇ ਪਾਸ ਸਕੇਲ ਹੈ ਸਕੇਲ ਨਾਲ ਮਿਲਾ ਲਓ। ਆ ਤੁਸੀਂ ਇਸ ਤਰ੍ਹਾਂ ਡੋਟ ਡੋਟ ਕਰਕੇ ਨਿਸ਼ਾਨ ਲਗਾ ਸਕਦੇ ਹੋ। ਮੈਨੂੰ ਬੈੱਡ ਪਰ ਸੌਖਾ ਲੱਗਦਾ, ਫਿਰ ਮੈਂ ਤਾਂ ਬੈੱਡ ਪਰ ਰੱਖ ਕੇ ਕਟਿੰਗ ਕਰ ਲੈਂਦੀ। ਆ ਦੇਖੋ ਜੀ, ਇਹ ਸਾਡੇ ਹੋ ਗਏ ਕੁੰਦੇ ਤਿਆਰ, ਮਤਲਬ ਜਿਹੜੇ ਚਾਰ ਹੁੰਦੇ ਨਾ ਕੁੰਦੇ, ਦੋ ਆ ਨਿਕਲ ਜਾਣੇ, ਦੋ ਆ ਨਿਕਲ ਜਾਣੇ, ਤੇ ਸਾਡਾ ਫੱਟ ਆਵੇਗਾ ਇੱਧਰ। ਤੇ ਇਹ ਅਸੀਂ ਲੈਣੇ ਤੇਤੀ ਇੰਚ। ਲੋ ਜੀ, ਤੇਤੀ ਇੰਚ ਦਾ ਸਾਡਾ ਨਿਸ਼ਾਨ ਲੱਗਿਆ ਸੀਗਾ, ਇੱਧਰ ਤੇ ਵੀ ਅਸੀਂ ਤੇਤੀ ਲਵਾਂਗੇ। ਇਹ ਏਦਾਂ, ਠੀਕ ਹੈ ਨਾ ਜੀ। ਹੁਣ ਅਸੀਂ ਏਦਾਂ ਸਕੇਲ ਨਾਲ ਇਸ ਦਾ ਸਿੱਧੀ ਲਾਈਨ ਲਗਾਵਾਂਗੇ। ਆ ਜਿਹੜਾ ਅਸੀਂ ਨਿਸ਼ਾਨ ਲਗਾਇਆ ਨਾ, ਇਹ ਫਿਰ ਏਦਾਂ ਅਸੀਂ ਏਦਾਂ ਮਿਲਾ ਦਾਂਗੇ ਸਾਰਾ। ਤਾਂ ਦੇਖੋ ਜੀ, ਇਹ ਹੋ ਗਏ ਸਾਡੇ ਫੱਟ ਤਿਆਰ, ਆ ਹੋ ਗਏ ਸਾਡੇ ਕੁੰਦੇ ਤਿਆਰ, ਠੀਕ ਹੈ ਨਾ। ਤੇ ਹੁਣ ਰਹਿ ਗਈ ਸਿਰਫ ਸਾਡੀ ਬੈਲਟ।
ਤਾਂ ਅਸੀਂ ਬੈਲਟ ਵੀ ਕਰਾਂਗੇ ਤਿਆਰ। ਪਹਿਲਾਂ ਅਸੀਂ ਇਹ ਸਾਰੀ ਇਸ ਦੀ ਕਟਿੰਗ ਕਰ ਲਵਾਂਗੇ, ਠੀਕ ਹੈ ਨਾ? ਆ ਦੇਖੋ, ਆ ਜਿਹੜਾ ਮੈਂ ਏਦਾਂ ਨਿਸ਼ਾਨ ਲਗਾਇਆ, ਇਹ ਮੈਂ ਏਦਾਂ ਏਦਾਂ ਫੱਟ ਨਿਕਾਲ ਲੈਣੇ ਤੇ ਆ ਨਿਕਲ ਜਾਣੇ ਫਿਰ ਏਦਾਂ ਕੁੰਦੇ। ਤੇ ਉਹ ਜਿਹੜਾ ਅਸੀਂ ਸਾਂਝਾ ਕੱਪੜਾ ਰੱਖਿਆ ਹੈ ਨਾ, ਉਹ ਸਾਡਾ ਸਾਰਾ ਜ਼ਿਆਦਾ ਬਚ ਜਾਏਗਾ ਇਕੱਠਾ। ਤਾਂ ਚਲੋ ਹੁਣ ਅਸੀਂ ਇਸ ਦੀ ਕਰ ਦੇਵਾਂਗੇ ਕਟਿੰਗ। ਮਾਰਕਰ ਕਿੱਥੇ ਗਿਆ? ਇਸ ਤੇ ਨਾ ਅਸੀਂ ਏਦਾਂ ਨਿਸ਼ਾਨ ਲਗਾ ਲੈਣੇ। ਕੱਪੜਾ ਇੱਕੋ ਜਿਹਾ ਹੈ ਨਾ, ਫਿਰ ਸਾਨੂੰ ਪਤਾ ਲੱਗ ਜਾਏਗਾ ਕਿ ਪੁੱਠਾ ਕੱਪੜਾ ਕਿਹੜਾ ਏ। ਆ ਦੇਖੋ ਜੀ, ਆ ਦੋ ਨਿਕਲ ਗਏ ਮੇਰੇ ਫੱਟ ਤੇ ਆ ਨਿਕਲ ਗਏ ਜੀ ਚਾਰ ਕੁੰਦੀਆਂ। ਇਸ ਤਰ੍ਹਾਂ ਬਹੁਤ ਸੌਖਾ ਤਰੀਕਾ ਏ ਸਲਵਾਰ ਕੱਟਣ ਦਾ ਇਹ। ਆ ਸਾਡੀ ਹੋ ਗਈ ਸਲਵਾਰ, ਹੁਣ ਰਹਿ ਗਈ ਸਿਰਫ ਸਾਡੀ ਬੈਲਟ। ਤਾਂ ਦੇਖੋ ਜੀ, ਹੁਣ ਅਸੀਂ ਲੈਣੀ ਹੈ ਬੈਲਟ। ਬੈਲਟ ਹੁੰਦੀ ਮੇਰੀ ਤੇਈ ਤਿਆਰ, ਠੀਕ ਹੈ ਨਾ? ਆ ਦੇਖੋ ਜੀ, ਤੇਈ ਤਿਆਰ ਹੋ ਕੇ ਮੈਂ ਲਾਵਾਂਗੀ ਛੱਬੀ ਤੇ ਨਿਸ਼ਾਨ ਲਗਾ ਲੈਣਾ, ਵਾਧਾ ਘਾਟਾ ਛੱਬੀ ਤੇ ਨਿਸ਼ਾਨ ਲਗਾ ਲੈਣਾ। ਨੀਚੇ ਨੂੰ ਲੈਣੀ ਅਸੀਂ ਸਾਢੇ ਨੌ ਏਦਾਂ, ਕਿਉਂਕਿ ਕੱਪੜਾ ਨਾ ਕਈ ਵਾਰ ਜ਼ਿਆਦਾ ਫਿਰ ਲੈਣਾ ਪੈਂਦਾ ਨਾ ਵਿੱਚ। ਤਾਂ ਦੇਖੋ, ਸਾਢੇ ਨੌ ਤੇ ਨਿਸ਼ਾਨ ਲਗਾ ਕੇ ਇੱਧਰ ਤੇ ਵੀ ਅਸੀਂ ਛੱਬੀ ਦਾ ਨਿਸ਼ਾਨ ਲਗਾ ਲਾਂਗੇ। ਤਾਂ ਇਸ ਨੂੰ ਮਤਲਬ ਏਦਾਂ ਸਿੱਧਾ ਸਿੱਧੀ ਨੂੰ ਲੈਣਾ, ਏਦਾਂ ਸਿੱਧਾ ਨਿਸ਼ਾਨ, ਸਿੱਧੀ ਨਿਸ਼ਾਨ ਲਗਾਵਾਂਗੇ ਇੱਥੇ ਤੇ, ਠੀਕ ਹੈ ਨਾ ਜੀ? ਆ ਦੇਖੋ, ਇਸ ਤਰ੍ਹਾਂ। ਹਮ ਕੈਂਚੀ ਦੇ। ਹਾਂ, ਆ ਦੇਖੋ, ਆ ਸਾਡੀ ਇੱਥੇ ਫਿਰ ਬੈਲਟ ਤਿਆਰ ਹੋ ਜਾਏਗੀ। ਡਬਲ ਕੱਪੜਾ ਹੈ ਨਾ, ਮੈਂ ਡਬਲ ਕੀਤਾ ਵਾ, ਇਹ ਦੇਖੋ। ਆ ਸਾਡੀ ਹੋ ਗਈ ਬੈਲਟ, ਸਲਵਾਰ ਸਾਡੀ ਪੂਰੀ ਤਿਆਰ। ਤਾਂ ਆ ਜਿਹੜਾ ਕੱਪੜਾ ਬਚ ਗਿਆ, ਇਸ ਦਾ ਮੇਰੀ ਛੋਟੀ ਬੇਟੀ ਨੂੰ ਆਰਾਮ ਨਾਲ ਕਮੀਜ਼ ਨਿਕਲ ਜੇਗਾ। ਉਹ ਉਧਰ ਅਵਨੂਰ ਕੌਰ ਬੈਠੀ ਹੈ, ਉਸ ਦਾ ਕਮੀਜ਼ ਇਸ ਤਰ੍ਹਾਂ ਮਤਲਬ ਲੈਸ ਵਗੈਰਾ ਲਗਾ ਕੇ ਤਿਆਰ ਅਸੀਂ ਕਰ ਸਕਦੇ ਹਾਂ। ਤਾਂ ਦੇਖਿਆ ਤੁਸੀਂ, ਅਸੀਂ ਕਿੰਨੇ ਸੌਖੇ ਤਰੀਕੇ ਨਾਲ ਸਲਵਾਰ ਦੀ ਮੈਂ ਕਟਿੰਗ ਕਰ ਲਈ। ਬਹੁਤ ਹੀ ਸੌਖਾ ਤਰੀਕਾ ਏ ਤੇ ਬੈੱਡ ਤੇ ਤੁਸੀਂ ਵੀ ਏਦਾਂ ਟਰਾਈ ਕਰ ਸਕਦੇ ਹੋ। ਅਗਰ ਮੇਰੀ ਭੈਣਾਂ ਨੂੰ ਏਦਾਂ ਲੱਗਦਾ ਕਿ ਸਾਤੇ ਨਹੀਂ ਨੀਚੇ ਉੱਠਿਆ ਬੈਠਿਆ ਜਾ ਸਕਦਾ, ਤਾਂ ਤੁਸੀਂ ਇਸ ਤਰ੍ਹਾਂ ਬੈੱਡ ਤੇ ਵੀ ਆਪਣੀ ਕਟਿੰਗ ਕਰ ਸਕਦੇ ਹੋ, ਹਨਾ। ਤਾਂ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਓ, ਚੈਨਲ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ ਤੇ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ। ਤੇ ਅਸੀਂ ਹੁਣ ਤੁਹਾਨੂੰ ਕਿਸੇ ਹੋਰ ਅਗਲੀ ਵੀਡੀਓ ਤੇ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।